ਵੱਪਲੋਡਰੀ ਯੂਥ ਮੈਸ਼ਿਆਰੂਨ ਕੈਂਪੇਨ ਆ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਨੇ ਬੋਲਿਆ ਕਿ ਇਸ ਦਿਨਾਂ ਚ ਕਾਫੀ ਵੱਡੀਆਂ ਰਿਕਵਰੀਆਂ ਕੀਤੀਆਂ ਮੈਚ ਸਟੈਟਿਸਟਿਕਸ ਦੇਖ ਰਿਹਾ ਸੀਗਾ ਕਿ ਪਹਿਲੀ ਜਨਵਰੀ ਤੋਂ ਲੈ ਕੇ 668 ਮਿੰਟ ਦਰਦੀ ਹੈ 668 ਔਰ 1220 1300 ਜਿਹੜੇ ਡਰੱਗ ਸਮੱਗਲਰਸ ਫੜੇ ਗਏ ਆ ਇਕ ਤੋਂ 70 ਕਿਲੋ ਹਿਰੋਇਨ ਔਰ 370000 ਰੁਪਏ ਫਾਰਮਾ ਹੋਇਆ ਹੈ ਇਹਨਾਂ ਨੂੰ ਬਟ ਟੈਬਲੇਟਸ ਇਨਜੈਕਸ਼ਨ ਕੈਸਾ ਆਦੇ ਦੋ ਕਰੋੜ 20 ਲੱਖ ਰੁਪਏ ਐਮਸੀ ਬਹੁਤ ਅਸਤ ਹੈ ਕਰੀਬ 20 ਲੱਖ ਦੀ ਹੈ ਟਰੱਕ ਮਨੀ ਅਤੇ 77 ਵਹੀਕਲਸ ਇਹ ਫੜੀਆਂ ਗਈਆਂ ਟਰੱਕ ਦੇ ਵਿੱਚ ਇਹ ਜਿਹੜਾ ਉਸ ਤੋਂ ਇਲਾਵਾ ਡੈਮੋਲੇਸ਼ਨ ਡਰਾਈਵ ਚੱਲ ਰਹੀ ਹੈ ਜਿਹੜੀ ਮਿਊਸਪਲ ਕਾਰਪੋਰੇਸ਼ਨ ਕੋਲ ਆਰਡਰ ਹੁੰਦੇ ਹੈ ਪੁਲਿਸ ਅੰਦਾਜ਼ ਦੇ ਉੱਥੇ ਅਸੀਂ ਅੱਜ اسلامਾਬਾਦ ਦੇ ਇਸ ਜਿਹੇ ਇਹਦੇ ਵਿੱਚ ਆਏ ਹੋਏ ਆ ਆਕਾਸ਼ ਐਫਐਸਯੂ ਕੋਲ ਖਾਲਸਾ ਦੇ ਵਿੱਚ ਇਹ ਸਰਵਪ੍ਰਤਾਪ ਬੜਾ ਕਟੋਰੀਆ ਸੀ ਮਗਲਾ ਨੇ ਜਿਹਦੇ ਖਿਲਾਫ ਪਤਾ ਪੰਜੀ ਮਕਦਮੇ ਦਰਜ ਨੇ ਇਹਦੇ ਦਾ ਪਰਿਵਾਰ ਜਿਹੜੇ ਨਾਲ ਕੇ ਆਪੇ ਦੇਰ ਤੋਂ ਡਰੱਗ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜਾ ਭਾਈ ਜਿਹੜੀ ਡਰੱਗ ਮੰਡੀ ਨਾ ਬਣਾਈ ਹੋਈ ਹੈ ਘਰ ਹੈ ਇਹਦੇ ਡਿਮੋਲਿਸ਼ਨ ਦੇ ਆਰਡਰ ਦਿੱਤੇ ਗਏ ਮਿਸਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਸਾਡੇ ਤੋਂ ਪੁਲਿਸ ਅਦਰਾਤ ਮੰਗੀ ਸੀ ਅਸੀਂ ਆਪ ਸਾਰੇ ਆਏ ਆ ਸੋ दैट ਬੜਾ ਕਲੀਅਰ ਤੇ ਲਾਊਡ ਮੈਸੇਜ ਜਾ ਸਕੇ ਕਿ ਜੇ ਅਪਰ ਤਨਨਾ ਬਲੈਕ ਮਨੀ ਨਾਲ ਜਾਂ ਇਹਦੇ ਨਾਲ ਜਿਹੜਾ ਡਰਗ ਮਨੀ ਨਾਲ ਇਹੋ ਜੀਆਂ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਇਹੀ ਹੁੰਦਾ ਹੈ ਕਿ ਮੈਂ ਨੌਜਵਾਨਾਂ ਨਾਲ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਟਰਾਜੇਡੀ ਦਾ ਸਾਰੇ ਇਸ ਗੱਲ ਤੇ ਬੜੀ ਸ਼ੁਸ਼ੀ ਬਣਾ ਰਹੇ ਆ ਕਿ ਸਾਡੇ ਨੂੰ ਸਭ ਨੂੰ ਇਹ ਪਤਾ ਸੀ ਕਿ ਇਹ ਫੈਮਿਲੀ ਜਿਹੜੀ ਆ ਸਾਰੀ ਇਸੇ ਕੰਮ 'ਚ ਹੈ ਇਹਦੀ ਬੇਟੇ ਬੇਟੀ ਇਹ ਦਾ ਬ੍ਰਦਰ ਵੀ ਜਿਹੜੇ ਉਹ ਕੰਨ ਫੜੇ ਚ ਆ ਚੁੱਕੇ ਐ ਦਿੱਤੇ ਆ ਪ੍ਰਤਾਪ ਨੂੰ ਮੁਸਕਾਨ ਔਰ ਪਿੱਛੇ ਆਪਾਂ 8 ਕਿਲੋ ਹੀਰੋਇਨ ਤੇ 6 ਕਿਲੋ ਅਫੀਮ ਵੀ ਇਹਨਾਂ ਤੋਂ ਫੜੀ ਆ ਔਰ ਕੈਮੀਕਲ ਵੀ ਫੜੇ ਗਏ ਸੀ ਇਹਨਾਂ ਤੋਂ ਜਿਹੜੇ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਐ ਹੀਰੋਇਨ ਦੇ ਵਿੱਚ ਸੋ ਇਹ 10ਵੀਂ ਡੈਮੋਲੇਸ਼ਨ ਹੈਗੀ ਆ ਕਮਿਸ਼ਨਰ ਪੁਲਿਸ ਅਫਸਰ ਸਾਹਿਬ ਜੀ ਔਰ ਕੇ ਵੀ ਇਹ ਜਿਹੜੀ ਡਰਾਈਵ ਅਗੇਂ ਯੁੱਧ ਨਸ਼ਾ ਬਰੁਧ ਜਿਹੜੀ ਹੈ ਉਹ ਇੱਥੇ ਜਾਰੀ ਰੱਖਿਆ ਗਿਆ ਸਰ ਇਹ پورے ਪਰਿਵਾਰ ਦੇ ਉੱਤੇ ਬੱਚੇ ਮਕਦਮੇ ਦਰਜ ਹੈ ਜਾਂ ਪਰ ਪਰਿਵਾਰ ਦੇ ਬੱਚੇ ਨਹੀਂ ਇਹ ਮੈਂ ਇਹਦੇ ਵਿੱਚ ਦੇਖ ਰਿਹਾ ਸੀ ਇਹ 25 ਮੁਕਦਮੇ ਹਨ ਕਿ ਇਹ ਬੰਦਾ 2009 ਤੋਂ ਕ੍ਰਾਈਮ ਦੀ ਦੁਨੀਆ 'ਚ ਐਂਟਰ ਹੋਇਆ ਹੋਇਆ ਜਿਹੜਾ ਇਹ सनी ਹੈ ਔਰ ਇਹਦੇ ਖਿਲਾਫ ਪ੍ਰਿਜ਼ਨ ਐਕਟ ਤੇ ਜੇ ਮਾਨਸਾ ਜੇਲ੍ਹ 'ਚ ਗਿਆ ਉੱਥੇ ਵੀ ਬੱਚਾ ਦਰਜ ਹੋਇਆ ਆਪਣੇ ਇਸ ਤੋਂ ਇਲਾਵਾ ਨਾਭਾ ਜੇਲ੍ਹ 'ਚ ਵੀ ਇਹਦੇ ਤੇ ਬੱਚਾ ਦਰਜ ਹੈ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਵੀ ਬੱਚੇ ਦਰਜ ਹੈ ਬਠਿੰਡੇ ਵੀ ਐਨਡੀਪੀਐਸ ਦਾ ਧਰਮਨ ਖਾਣੇ ਜਗਾ 436 ਦੇ ਮੁਕਦਮੇ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ ਆਗ ਲਾਉਣੀ ਕਿਸੇ ਦੇ ਕਾਰਨ 2009 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਏ ਔਰ ਐਜੇ ਜਿਹੜੇ ਵਕ ਵਕ ਮੁਕਦਮੇ ਜਿਹੜੇ ਹਿਨियस क्राइम ਦੇ ਵੀ ਹੈ ਜਿੱਥੇ ਟੱਕਰਦੀ ਦੀ ਤਿਆਰੀ ਪੁਰਾਣੀ ਆਈਪੀਸੀ ਦੇ ਵਿੱਚ ਔਰ ਐਨਡੀਪੀਐਸ ਦੇ ਜ਼ਿਆਦਾਤਰ ਮੁਕੱਦਮੇ ਹੈਗੇ ਔਰ 올 ਅਕ੍ਰਾਸ ਸਟੇਟ ਹੈਗੇ। ਪਰ ਗਵਰਨਮੈਂਟ ਹੋਤੀ ਇਸੇ ਇਸ ਤਰ੍ਹਾਂ ਦਾ ਕਹਿੰਦਾ ਕਿ ਇਹ ਫਿਚਰ ਅਨਾਦ ਤੇ ਲਗਵਾਇਆ ਜਾਂ ਜਦੋਂ ਇਹਨਾਂ ਦੇ ਘਰ ਵਾਲੇ ਪੁੱਛਦੇ ਨੇ ਕਿ ਕੋਈ ਵੀ ਐਕਟਿਵ ਸੀਗਾ ਲੱਗਦਾ ਨਹੀਂ ਕੋਈ ਵੀ ਐਕਟਿਵ ਹੈ ਜੀ ਤਾਂ ਇਹਨਾਂ ਦੇ ਵਿੱਚ ਜਨਾਲ ਲਾਇਆ ਤੇ ਕੋਈ ਦੀ ਡਾਕਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਹੈ ਉਹਨੂੰ ਵੀ ਪਿੱਛੇ ਅਸੀਂ ਅਰੈਸਟ ਕੀਤਾ। ਜਦੋਂ ਤੁਹਾਨੂੰ ਦੱਸਿਆ ਵੀ ਇਹ 6 ਕਿਲੋ ਆਫੀਨ ਤੇ 8 ਕਿਲੋ ਹੀਰੋਇਨ ਬਰਾਮਦ ਹੋਈ ਸੀ ਇਹਨਾਂ ਤੋਂ ਕੈਮੀਕਲ ਵੀ ਬਰਾਮਦ ਹੋਇਆ ਸੀ ਜਿਸ ਨਾਲ ਕੁਆਂਟੀਟੀ ਵਧਾਉਣ ਵਾਲਾ ਦਾ ਹੁੰਦਾ ਹੈ ਗਿਰਿੰਦੀ ਸੋ दैट ਕਿ ਦੇਖੋ 2 ਕਿਲੋ ਨੂੰ 4 ਕਿਲੋ ਬਣਾ ਲੈਂਦੇ ਸੀਗੇ ਔਰ ਉਹਦੀ ਸਮਗਲਿੰਗ ਕਰਦੇ ਰਹੇ ਸੀ ਸਰ ਲੋਕੋਤ ਨਾਲ ਗੱਲ ਕਰ ਰਹੇ ਸੀ ਕਿ ਕੀ ਗੱਲਬਾਤ ਚੱਲਦੀ ਹੈ ਕੋਈ ਦਾ ਸੁਣੋ ਦੇਖੋ ਜਿਹੜੇ ਯੰਗਸਟਰ ਸੀ ਬੱਚੇ ਉਹ ਬੜੇ ਖੁਸ਼ ਹੋਏ ਇਸ ਗੱਲ ਤੇ ਉਹਨਾਂ ਨੇ ਨਿਸ਼ਾਨੀ ਇਹ ਪੁਲਿਸ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਉਹਨਾਂ ਨੇ ਕਿ ਵੀ ਜਿਹੜੇ ਤੁਸੀਂ ਡਰੱਗ ਦੇ ਖਿਲਾਫ ਡਰਾਈਵ ਹੈ ਅੰਮ੍ਰਿਤਸਰ ਦੇ ਵਿੱਚੋਂ ਉਹ ਤੇ ਨਾਲ ਬਹੁਤ ਖੁਸ਼ ਨੇ ਔਰ ਮੈਂ ਉਹਨਾਂ ਨੂੰ ਇਹੀ ਸਮਝਾ ਰਿਹਾ ਹਾਂ ਕਿ ਕੋ ਨੇਕ ਤਰੀਕੀ ਤੇ ਬਰਕਰਾਰ ਦੀ ਕਮਾਈ ਕਰੀਏ ਉਦੇ ਚ ਸਾਰਾ ਪ੍ਰਾਤਮਾ ਦੀ ਮਿਹਰ ਮਿਲਦੀ ਹੈ ਔਰ ਖਾਮਯਾਬੀ ਮਿਲਦੀ ਹੈ ਔਰ ਉਹ ਮੇਰੇ ਨਾਲ ਐਗਰੀ ਕਰ ਰਹੇ ਸੀ ਦੂਜੀ ਗੱਲ ਉਹ ਇਹ ਕਹਿ ਰਹੇ ਸੀ ਵੀ ਦੇਖੋ ਸਰ ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕਲੀਅਰ ਜਾ ਰਿਹਾ ਤੇ ਸਾਰੇ ਸਾਡੇ ਮਹੱਲੇ ਨੂੰ ਪਤਾ ਵੀ ਇਹ ਬੰਦਿਆ ਨੇ ਡਰੱਗ ਮਨੀ ਨਾਲੇ ਕੰਮ ਕੀਤਾ ਹੋਏ ਮਕਾਨ ਬਣਾਇਆ ਸੋ ਇਹਦੇ ਨਾਲ ਬੜਾ ਕਰੇ ਤੇ ਅੱਛਾ ਮੈਸੇਜ ਐ ਸਪੈਸ਼ਲੀ ਸਾਡੀ ਜੇਂਗਰੇਸ਼ਨ ਸਰ ਇਹਨਾਂ